ਗੁੱਡ ਮਾਰਨਿੰਗ, ਸਤਿ ਹੋਰ ਠੀਕ ਠਾਕ ਆ ਜੀ?
ਐਨ ਚੜ੍ਹਦੀ ਕਲਾ।
ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ। ਤੇ ਬਾਈ ਬਣਾਉਣ ਲੱਗਿਆ ਦਾ ਪਾਣੀ kabutar ਵਾਸਤੇ, ਕੱਟੀ ਜਾਂਦਾ ਦਾ ਬਦਾਮ। 4 ਤਰੀਕ ਨੂੰ ਕਬੂਤਰੀ ਛੱਡਣ ਦੀ ਸਲਾਹ ਜੇ ਮੌਸਮ ਸਾਫ਼ ਰਹੀ। ਆਹ ਆਪਣੀ ਕਬੂਤਰੀ ਪੀਲੀਆਂ ਅੱਖਾਂ ਦੀ ਆ, ਕਾਲੀ ਨੋਕ ਦੀ, ਰੰਗ ਲੱਗਿਆ ਹੋਇਆ ਗੁਲਾਬੀ ਤੇ ਹਰਾ, ਪੂੰਛ ਆ
ਖੱਬਾ ਪਾਸਾ ਗੁਲਾਬੀ,
ਖੱਬਾ ਸੱਜਾ, ਸੱਜਾ ਹਰਾ ਏ, ਖੱਬਾ ਗੁਲਾਬੀ ਆ, ਪੂੰਛ ਆ ਇਹਦੀ ਹਨਾ ਹਰੀ, ਪੀਲੀਆਂ ਅੱਖਾਂ ਦੀ ਆ,
ਜਰਦੀ ਕਾਲੀ ਨੋਕ ਦੀ।
ਕਾਲੀ ਨੋਕ ਦੀ। ਬਾਈ ਬਦਾਮ ਕੱਟੀ ਜਾਂਦਾ ਤਾਂ ਬਾਈ ਬਣਾਉਣ ਲੱਗੇ ਮਤਲਬ ਪਾਣੀ ਹਨਾ। ਆਹ ਬਾਈ ਦਾ ਸਮਾਨ ਬਾਈ ਦਿਖਾਈ ਮਾੜਾ ਚੱਕ ਚੱਕ ਕਿਆ ਕਿਆ ਚੀਜ਼ ਆ।
ਲੋ ਜੀ, ਦੇਖ।
ਚੱਲ ਨਾਂ ਤਾਂ ਬਾਈ ਨੇ ਦੱਸਣਾ ਦੱਸਣਾ ਆਪਾਂ ਨੂੰ, ਹੁਣ ਦੱਸੀ ਜਾਂਦਾ।
ਹਾਂ, ਦੇਖ ਲਓ।
ਬਾਕੀ ਦੇਖੀ ਆ ਬਾਈ ਕਿਆ ਕਿਆ ਏ। ਅੱਛਾ, ਆਹ ਕਾਲੀਆਂ ਮਿਰਚਾਂ ਦੀਆਂ ਹੈ। ਅੱਛਾ, ਇਹ ਹੋ ਗਿਆ।
ਲੈ ਬਾਈ,
ਅੱਛਾ, ਆਹ ਚੀਨੀ ਚੂਨੀ ਪਤਾ ਨੀ ਕਿਆ ਕਿਆ ਬਾਈ ਚੱਕੀ ਫਿਰਦਾ।
ਆ ਲਓ ਜੀ, ਆ ਗੁੱਲੀ ਜੀ ਦੇਖ ਲਓ।
ਅੱਛਾ,
ਇਹ ਚੀਜ਼ਾਂ ਦਾ ਬਣਨਾ ਪਾਣੀ ਭਾਈ।
1 2 3 4 4 5 6 7 8।
ਇੱਕ ਅੰਦਰ ਪਈ ਆ।
ਅੱਛਾ, ਇੱਕ ਅੰਦਰ ਪਈ ਹੈ, ਉਹ ਦੱਸੀ ਨਹੀਂ ਹੈ।
ਉਹ ਦਿਖਾ ਦੇਂਗੇ ਜਾਂ ਪਾਉਂਗੇ।
ਅੱਛਾ ਅੱਛਾ, ਆਹ ਬਾਈ 8 ਚੀਜ਼ਾਂ ਬਣਾਉਣ ਲੱਗਿਆ ਪਾਣੀ। ਹੋਰ ਬਾਈ ਵਧੀਆ ਜੀ?
ਬਸ ਚੜ੍ਹਦੀ ਕਲਾ ਹੈ।
ਹੋਰ ਸਮਾਚਾਰ ਸੁਣਾਓ ਬਾਈ।
ਸਮਾਚਾਰ ਦਾ ਯਾਰ ਪਹਿਲੀ ਬਾਜੀ ਛੱਡੀ ਦੀ ਆਪਾਂ ਨੇ, ਪਾਣੀ ਆਪਣੇ ਕੋਲ ਹੈ ਨਹੀਂ ਤਾਂ ਮੈਂ ਆਪਾਂ ਨੇ ਫਿਰ ਪਾਣੀ ਦੇ ਬਿਨਾਂ ਹੀ ਛੱਡਤੀ ਕਬੂਤਰੀ।
ਅੱਛਾ ਜੀ। ਅੱਛਾ ਜੀ। ਅੱਛਾ,
ਮੈਂ ਇੱਕ ਨਹੀਂ ਸਾਂਭ ਸਫਾਈਆ ਕਰਕੇ ਮੈਂ ਚੱਲ ਚਾਹੇ ਟੈਸਟੇ ਸਹੀ ਵੀ ਐਵੇਂ ਪਤਾ ਲੱਗ ਜੂਗਾ ਚੱਲ ਖੜਦੀ ਕਿ ਨਹੀਂ, ਬੱਚੇ ਗਾਹਾਂ ਬੱਚੇ ਖੜਦੇ ਕਿ ਨਹੀਂ ਇਹਦੇ kabutar ਨਾਲ ਜੋੜੇ ਦੇ।
ਹਾਂਜੀ ਹਾਂ, ਠੀਕ ਹੈ ਜੀ।
ਮੈਂ ਕਬੂਤਰੀ ਆਪਣੀ ਬਹਿ ਗਈ ਦੀ ਬਾਈ ਫਿਰ ਜਾਣੀ ਫਿਰ ਆਪਾਂ ਨੇ ਫਿਰ ਪਾਣੀ ਤਿਆਰ ਕਰਨਾ ਹੁਣ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਆਹੋ ਬਾਈ, ਇਹ ਤਾਂ ਗੱਲ ਹੈ ਸਹੀ ਹੈ ਜੀ।
ਵੀ ਕਿਹੜਾ ਫਾਇਦਾ ਕੋਈ ਨਹੀਂ ਯਾਰ, ਇਹ ਤੈਨੂੰ ਪੈਸੇ ਕਿੰਨੇ ਦਿਹਾੜੀ ਕੋ ਲਾ ਕੇ ਤਾਂ ਆਪਾਂ ਪੈਸੇ ਕਮਾਉਂਦੇ ਆ, ਠੀਕ ਨਹੀਂ?
ਹਾਂ, ਸਹੀ ਗੱਲ ਹੈ ਜੀ। ਹਾਂ ਜੀ, ਹਾਂ।
ਜੇ ਭਲਵਾਨ ਇੱਕ ਵਾਰ ਅਖਾੜੇ ਮਾ ਜਾਵੇ, ਜੇ ਜਾਂਦਾ ਹੀ ਪਹਿਲੀ ਵਾਰੇ ਭਲ ਭਲਾ ਨੂੰ ਢਾਲ ਲਵੇ ਮੱਲ ਨੂੰ, ਤੇ ਉਹਦਾ ਹੌਸਲਾ ਬਣ ਜਾਂਦਾ।
ਹਾਂਜੀ। ਹਾਂਜੀ। ਹਾਂ ਜੀ, ਹਾਂ।
ਜੇ ਜਾਂਦਾ ਹੀ ਢਹਿ ਜਾਵੇ ਤੇ ਹੌਸਲਾ ਉਹਦਾ ਡਾਊਨ ਹੋ ਜਾਂਦਾ।
ਹਾਂ ਜੀ।
ਜੇ ਆਪਾਂ ਪਹਿਲੀ ਬਾਜੀ ਜਿੱਤ ਜਾਈਏ ਤੇ ਆਪਣਾ ਬਾਜ਼ੀਆਂ ਛੱਡਣ ਨੂੰ ਦਿਲ ਕਰਦਾ ਬਹੁਤ ਵੀ ਆਪਾਂ ਬਾਜੀ ਆ ਵੀ ਛੱਡੀਏ, ਆ ਵੀ ਛੱਡੀਏ।
ਹਾਂ ਜੀ। ਹਾਂ,
ਜੇ ਆਪਾਂ ਜਾਂਦੇ ਹੋ ਮੈਦਾਨ ਦੇ ਵਿੱਚ ਪਹਿਲੇ ਢੇਰੀ ਢੇਰੀ ਹੋ ਜਾਈਏ ਤੇ ਸਾਡਾ ਆਪਣਾ ਮਨ ਜਿਹਾ ਟੁੱਟ ਜਾਂਦਾ।
ਇਹ ਤਾਂ ਗੱਲ ਸਹੀ ਹੈ ਜੀ। ਹਾਂਜੀ,
ਹਾਲੇ ਤਾਂ ਸ਼ੁਰੂਆਤ ਹੋਈ ਆ।
ਸਹੀ ਗੱਲ ਹੈ ਜੀ।
ਫਿਰ ਮੈਂ ਕਿਹਾ ਪਹਿਲਾਂ ਆਪਣਾ ਪੂਰੇ ਹਥਿਆਰ ਲੈ ਕੇ ਅਖਾੜੇ ਦੇ ਵਿੱਚ ਉਤਰੀਏ, ਠੀਕ ਨਹੀਂ?
ਨਾ ਬਾਈ, ਗੱਲ ਸਹੀ ਹੈ ਤੇਰੀ।
ਫਿਰ ਆਪਾਂ ਨੂੰ ਆਪਣੇ ਦਿਲ ਨੂੰ ਐ ਨਹੀਂ ਹੋਊਗਾ ਵੀ ਅਸੀਂ ਆਹ ਚੀਜ਼ ਨਹੀਂ ਲਾਈ, ਆਹ ਚੀਜ਼ ਨਹੀਂ ਲਾਈ।
ਹਾਂ ਜੀ।
ਅੱਗੇ ਵਾਹਿਗੁਰੂ ਦੀ ਮਰਜ਼ੀ ਆ, ਜਿੱਤਣਾ ਕਿਸਮਤ ਆ, ਠੀਕ ਨਹੀਂ?
ਹਾਂ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕਿਸਮਤ ਜਿੱਤਦੀ ਆ, ਆਪਣੀ ਕੋਸ਼ਿਸ਼ ਕਰੋ। ਜਾਣੀ
ਚੱਲ ਬਾਈ, ਐਂ ਤਾਂ ਹੈਗਾ ਆਪਣਾ ਕਿੰਨੇ ਵਜੇ kabutar ਉੱਥੇ ਹੋ ਗਿਆ ਤਾਂ ਬਹਿ ਗਿਆ ਤਾਂ ਬਾਈ?
2 ਵਜੇ ਬਹਿ ਗਿਆ kabutar ਆਪਣਾ ਯਾਰ,
ਚਲ ਗਰਮੀ ਮਕਾਨ ਕਾਫੀ ਦੀ ਬਾਈ ਹੈ ਨਾ।
ਗਰਮੀ ਬਹੁਤ ਹੀ ਉੱਧਰ, kabutar ਵੀ ਨਹੀਂ ਮਿਲਿਆ ਆਪਾਂ ਨੂੰ।
ਅੱਛਾ, ਕਬੂਤਰੀ ਫੜ ਲਿਆ ਬਾਈ ਇੱਥੇ ਹੈਂ।
ਹਾਂ, kabutar ਲੋਕ ਅੱਜ ਕੱਲ੍ਹ kabutar ਦੱਬਣ ਜ਼ਿਆਦਾ ਆਉਂਦੇ, ਚੱਕਣ ਛੱਡਣ ਘੱਟ ਆਉਂਦੇ ਆ।
<laughs> ਸਹੀ ਗੱਲ।
ਹਾਂ ਹਾਂ, ਜੇ ਆਪਣੇ ਅਖੀਰ ਦੇ ਟਾਈਮ 'ਚ ਵੀ kabutar ਬਾਜੀ 'ਚ ਪੈ ਗਿਆ, ਜੇ ਆਪਾਂ ਦੋ ਚਾਰ ਬੰਦੇ ਹੈਗੇ ਆ, ਜੇ ਆਪਾਂ ਨੇ ਸਾਂਭ ਲਿਆ, ਫੜ ਲਿਆ, ਚੱਕ ਲਿਆ, ਚੱਕ ਲਿਆ, ਨਹੀਂ ਬਾਈ ਬੈਠਿਆ ਵਾ kabutar ਨਹੀਂ ਮਿਲਦਾ ਹੈਗਾ।
ਹਾਂ। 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 ਹਾਂ ਬਾਈ, ਇਹ ਮੇਰੇ ਖਿਆਲ 'ਚ ਨਾ ਸ਼ੁਰੂ ਤੇ ਪਰੰਪਰਾ ਚੱਲੀ ਆਉਂਦੀ ਬਾਈ ਇਹ ਤਾਂ ਹਨਾ।
ਦੇਖਿਆ ਨਹੀਂ? ਹਾਂ,
ਹਰੇਕ ਬੰਦਾ ਕਹਿੰਦਾ ਚਾਹੇ ਜਿੰਨੇ ਮੇਰੇ ਪਾਸ 100 kabutar ਹੋਵਾਂ, ਫਿਰ ਵੀ ਮੈਂ ਆਸ ਰੱਖਦਾ ਵੀ ਮੇਰੇ ਪਾਸ ਆਹੀ ਫੜ ਲਵਾਂ, ਆਹੀ ਫੜ ਲਵਾਂ।
ਆਹ ਹੀ ਫੜ ਲਵਾਂ, ਆਹ ਹੀ ਫੜ ਲਵਾਂ।
ਹੂੰ।
ਖੁਦ ਯਾਰ ਮੈਂ ਬੁੜਾ ਬੰਦਾ ਹੈ, ਮੇਰੇ ਕੋਲ ਕੋਈ ਆ ਜਾਂਦਾ ਉਰੇ, ਮੇਰੇ ਕੋਲ ਆ ਜਾਂਦਾ ਘਰ kabutar, ਮੈਂ ਵੀ ਕਰਦਾ ਵੀ ਸਾਡੇ ਰੱਖੇ ਲਓ ਇਹਨੂੰ।
ਅੱਛਾ। ਹਾਂ
ਇਹ kabutar ਥੋੜਾ ਚਸਕਾ ਹੀ ਇਹੋ ਜਿਹਾ ਹੈ।
ਹਾਂ ਹਾਂ।
ਹਾਂ ਯਾਰ, ਦੇ ਦੇਣਾ ਜਣੀ ਮੈਂ ਜਗੜਾ ਮੰਗ ਲਵੇ, ਜੇ ਮੰਗ ਲਿਆ ਦੇ ਦੇਣਾ, ਜੇ ਨਾ ਮੰਗਿਆ ਬਾਈ ਲਕੋ ਲੈਣਾ।
ਪਰ ਦੇ ਦਿੰਦੇ ਵਾਪਸ ਹੈਂ। ਅੱਛਾ। ਹੂੰ। ਠੀਕ।
ਹਰੇਕ kabutar ਬਾਤ ਆਹੀ ਉਹ ਆ, ਹਰੇਕ kabutar ਬਾਤ ਇੱਕ ਨਹੀਂ ਕਰਦਾ ਯਾਰ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹਾਂ, ਮੈਂ ਕਿਹੜੇ ਇਕੱਲੇ ਹੀ ਕਰਦਾ, ਜਿਹੜੀ ਮੈਂ ਫੜ ਕੇ ਆਪਣੇ ਕੋਲੇ ਰੱਖਦਾ, ਮੈਂ ਗਾਹਾਂ ਨਹੀਂ ਦਿੰਦਾ ਹੈਗਾ।
ਹੂੰ। ਅੱਛਾ ਜੀ।
ਹਾਂ, ਵੀ ਜੇ ਅਗਲਾ ਦਾ ਹੋਇਆ, ਅਗਲੇ ਮੰਗ ਲਿਆ ਦੇ ਦੂੰਗੇ, ਠੀਕ ਨਹੀਂ?
ਨਾ ਠੀਕ ਆ। ਹਾਂ ਹਾਂ।
ਖਬਰੇ ਕਿਹਦਾ ਪਿੰਡ 'ਚ ਐਦਾਂ।
ਬਾਈ ਜੀ ਕਹਾਂ ਹੁਣ ਆਪਣਾ kabutar ਚੱਲ ਵਧੀਆ, ਫਿਰ ਵੀ 2 ਵਜੇ ਤੱਕ ਉੜ ਗਿਆ।
ਹਾਂ।
ਹੁਣ ਕਈ ਵੀਰ ਭਰਾ ਆਪਣੇ ਇਹੋ ਜਿਹੇ ਯਾਰ ਹੁੰਦਾ, ਹੁਣ ਆਪਣੇ ਗੱਲ ਵੀ ਹੋਇਆ ਚੱਲ ਸਵੇਰੇ ਸਵੇਰੇ ਚਾਹ ਵੀ ਨਹੀਂ ਪੀਣ ਦਿੰਦਾ ਆਪਾਂ ਨੂੰ।
ਹੋਰ ਯਾਰ, kabutar ਜਿਹੜੀ ਭੱਜੀ ਨਹੀਂ ਕਬੂਤਰੀ ਆਪਣੀ।
ਹਾਂ, ਵੀ ਉਹ ਪਾਸ ਆ ਵੀ ਆਪਾਂ ਕੋਈ ਨਾ ਕੋਈ ਦਾਣੇ ਪਾਣੀ ਵੱਲੋਂ ਹੋ ਗਏ।
ਪਾਣੀ ਲੱਗਾ ਬਸ, ਮੇਨ ਗੱਲ ਤਾਂ ਆਪਣੀ ਪਾਣੀ ਨਹੀਂ ਹੈਗਾ ਆਪਣੇ ਕੋਲ।
ਅੱਛਾ ਜੀ।
ਆਪਣੇ ਪਾਣੀ ਬਣਾਏ ਤਾਂ ਬਣਾ ਆਪਣਾ ਟਾਈਮ ਲੱਗਾ ਪਾਣੀ ਬਣਾਉਣ ਦਾ, ਵੀ ਇੱਦਾਂ ਆਪਾਂ ਨੇ ਮੰਗਿਆ ਕਿਸੇ ਤੇ।
ਠੀਕ ਹੈ ਜੀ। ਅੱਛਾ ਜੀ।
ਹਾਂ, ਯਾਰ ਦੋਸਤ ਕਹਿੰਦੇ ਮੰਗ ਲੈਂਦਾ ਯਾਰ, ਤੂੰ ਫਲਾਣਾ ਕਰ ਲੈਂਦੇ। ਮੈਂ ਕਿਹਾ ਯਾਰ ਕਿਆ ਕਰੀਏ, ਵੀ ਮੈਂ ਕਿਹਾ ਚੱਲ ਹੁਣ ਕਿਤੇ ਨਹੀਂ, ਆਪਾਂ ਜਿਹੜੀ ਆਪਣੀ ਹੋਲੀ ਖੇਡ ਬਣਾ ਕੇ ਖੇਡ ਕੇ ਦੇਖੀ ਤੀ।
ਅੱਛਾ ਜੀ। ਠੀਕ ਹੈ ਜੀ।
ਇੱਦਾਂ ਹੀ।
ਚਲੋ ਹੁਣ ਬਣਾਉਣ ਲੱਗੇ ਤੇ ਪਾਣੀ।
ਹਾਂ
ਮੈਂ ਵੀ ਇੱਥੇ ਬਾਈ ਲੱਗਿਆ ਹੋਇਆ ਬਾਈ ਦੇ ਘਰਾਂ ਰੰਗ ਦਾ ਕੰਮ ਕਰਨ। ਆਹ ਰੰਗ ਦਾ ਕੰਮ ਦਿਖਾਵਾਂ ਤੁਹਾਨੂੰ। ਉਹ ਕੰਧਾਂ ਕਰਤੇ ਚਿੱਟੀਆਂ ਚਿੱਟੀਆਂ, ਉਹ ਕਰਤਾ ਉੱਪਰ। ਤੇ ਬਾਈ ਬੈਠਾ ਤਾਂ ਚੁੱਪ ਰਹੀ, ਚੌਕੜੀ ਮਾਰੀ, ਕਬੂਤਰਾਂ ਨੂੰ ਸਾਂਭਣ ਲੱਗਿਆ ਹੋਇਆ ਤਾਂ। ਮੈਂ ਕਿਹਾ ਬਾਈ ਆਹ ਕਿਆ ਮੈਂ ਖਣਾਈ ਬੈਠਾ ਤੂੰ? ਤੇ ਕਹਿੰਦਾ ਮੈਂ ਬਣਾਉਣ ਲੱਗਿਆ ਪਾਣੀ। ਮੈਂ ਕਿਹਾ ਚੱਲ ਬਹਾਨੇ ਸਿਰ, ਮੈਂ ਕਿਹਾ ਮੈਂ ਵੀ ਦੇਖਾਂ ਬਾਈ ਕਿਆ ਕਿਆ ਕਰਦਾ। ਪਰ ਸਮਾਨ ਸਮੂਨ ਬਾਰੇ ਕਿਸੇ ਨੇ ਦੱਸਿਆ ਵੀ ਇਹਨੇ ਕਿਆ ਚੀਜ਼ ਆ, ਕਿਆ ਨਹੀਂ ਚੀਜ਼ ਆ। ਕਹਿੰਦਾ ਦੇਖੀ ਚੱਲ ਬਸ, ਕਹਿੰਦਾ ਤੂੰ। ਮੈਂ
ਯਾਰ ਬਾਈ, ਸਮਾਨ ਬਾਰੇ ਤਾਂ ਮੈਂ ਤਾਂ ਦੱਸੂਗਾ ਜੇ ਸਮਾਨ ਬਾਰੇ ਮੇਰੇ ਕੋਲ ਪਤਾ। ਜਿਹੋ ਜਿਹੀ ਪਰਚੀ ਮੈਨੂੰ ਦਿੱਤੀ, ਉਹੋ ਜਿਹੀ ਪਰਚੀ ਮੈਂ ਵਰਤ ਨੇ ਉਹਨੂੰ ਦੇਤੀ ਜਾ ਕੇ ਪਰਸਾਰੀ ਨੂੰ, ਠੀਕ ਨਹੀਂ?
ਬਖਤੌਰ ਨੂੰ। ਅੱਛਾ ਜੀ। ਹਾਂ।
ਵੀ ਉਹ ਉਹਨੇ ਉੱਪਰ ਸਮਾਨ ਪਾ ਕੇ ਦੇ ਦਿੱਤਾ। ਜਿਹੜੇ ਬੰਦੇ ਨੇ ਆਪਾਂ ਨੂੰ ਦੱਸਿਆ ਵੀ ਇਹ ਕਿਹੜਾ ਕੁੱਟੀ ਐਂ ਕਰੀ, ਉਹ ਤਰੀਕੇ ਆਪਣੇ ਕੁੱਟ ਲੈਣਾ, ਠੀਕ ਨਹੀਂ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਪਰਚੀ ਦਿੱਤੀ ਅਗਲੇ ਨੇ ਆਪਾਂ ਨੂੰ, ਆਪ ਦੱਸਿਆ ਵੀ ਇੱਦਾਂ ਇੱਦਾਂ ਕਰੀ, ਠੀਕ ਨਹੀਂ?
ਅੱਛਾ ਜੀ। ਠੀਕ ਹੈ ਜੀ।
ਉਹ ਤਰੀਕਾ ਅੱਜ ਕੱਲ੍ਹ ਦੱਸਦਾ ਵੀ ਕੋਈ ਨੀ, ਤੈਨੂੰ ਪਤਾ ਹੀ ਹੈ।
ਨਾ ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ ਦਾਦਾ।
ਹੋਰ ਯਾਰ, ਜਾਣੀ ਆਪਣੇ ਬੰਦੇ ਦਾ ਆਪਾਂ ਅਹਿਸਾਨ ਬਣਦਾ ਉਹਦਾ, ਜਿਹਨੇ ਆਪਾਂ ਨੂੰ ਦੱਸਿਆ, ਠੀਕ ਨਹੀਂ?
ਹਾਂ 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 ਜੀ ਹਾਂ।
ਆਪਾਂ ਉਹਦੀ ਫੇਰ ਵੀ ਸਾਰੀ ਉਮਰ ਇੱਜ਼ਤ ਕਰਦੇ ਰਹੂੰਗੇ।
ਬਾਈ ਇਹ ਤਾਂ ਗੱਲ ਸਹੀ ਹੈ ਬਾਈ।
ਹਾਂ, ਉਹਨੂੰ ਯਾਦ ਵੀ ਰੱਖਾਂਗੇ ਆਪਾਂ ਵੀ ਹਾਂ ਬਈ ਸਾਨੂੰ ਬੰਦੇ ਨੇ ਦੱਸਿਆ ਕਿਸੇ ਨੇ।
ਸਹੀ ਗੱਲ ਆ।
ਹਾਂ ਯਾਰ ਵੀਰੇ, ਕੋਈ ਦੱਸਦਾ ਨਹੀਂ ਕਿਸੇ ਨੂੰ, ਦੱਸ ਦਿੰਦਾ ਹੈ, ਪਰਚੀ ਚੱਕ ਕੇ ਦੇ ਦਿੰਦਾ।
ਮੈਂ ਵੀ ਬਾਈ। ਹੂੰ ਹੂੰ। ਹਾਂ।
ਪਰਚੀ ਚੱਕ ਕੇ ਮੈਂ ਦੇ ਦਿੰਦਾ ਹਰੇਕ ਨੂੰ।
ਅੱਛਾ ਜੀ।
ਜਾਂ ਉਹਦਾ ਪਤਾ ਨਹੀਂ ਕਿਹੜੇ ਟਾਈਮ ਲਾਉਣਾ, ਕਿਹੜੇ ਟਾਈਮ ਕਿਆ ਕਰਨਾ, ਕਿੰਨੀ ਬਾਤ ਘੱਟ ਕਰਨੀ ਕਰਨੀ, ਬੰਦਾ ਕਿ ਕਿਆ ਕਰੂੰਗਾ। ਮੇਰੇ ਕੋਲ ਬਥੇਰੀਆਂ ਪਾਣੀ ਦੀਆਂ ਪਰਚੀਆਂ ਪਈਆਂ, ਕਿਆ ਕਰੂੰਗਾ ਜਦ ਪਤਾ ਹੀ ਨਹੀਂ ਉਹਦੇ ਬਾਰੇ।
ਹਾਂ ਮੈਂ। ਅੱਛਾ ਜੀ।
ਹਾਂ
ਜੇਕਰ ਐ ਵੀ ਤਾਂ ਬਾਈ ਜੇਕਰ ਪਾਣੀ ਦੇ ਦਿੰਦੇ ਆ, ਅਗਲਾ ਐਂ ਤਾਂ ਨਹੀਂ ਦੱਸਦਾ ਵੀ ਇੰਨੇ ਬਦਾਮ ਦੇ ਦੀ ਬਾਈ।
ਹਾਂ ਹਾਂ, ਇਹ ਨਹੀਂ ਦੱਸਦਾ, ਕੋਈ ਨਹੀਂ ਦੱਸਦਾ। ਪਾਣੀ ਦੇ ਦਿੰਦਾ ਚੱਕ ਕੇ, ਐ ਪਾਣੀ ਐਵੇਂ ਨਹੀਂ ਦੱਸਦਾ, ਐਂ ਕਹਿੰਦਾ ਬਾਈ ਇੱਕ ਚੁਟਕੀ ਪਾ ਦੀ ਇੰਨੇ ml ਪਾਣੀ 'ਚ।
ਹੂੰ। ਅੱਛਾ ਜੀ। ਹਾਂ
ਇਹ ਨਹੀਂ ਦੱਸਦਾ ਵੀ ਕਿੰਨੇ ਵਜੇ ਲਾਉਣਾ ਹੈ, 2 ਵਜੇ ਲਾਉਣਾ ਹੈ ਕਿ 1 ਵਜੇ ਲਾਉਣਾ ਹੈ ਕਿ ਕਿੰਨੀ ਵਾਰ ਲਾਉਣਾ ਹੈ, ਇਹ ਨਹੀਂ ਦੱਸਦਾ ਕੋਈ ਵੀ।
ਹਾਂ। ਠੀਕ ਹੈ ਜੀ।
ਇਹੀ ਗੇਮ ਹੁੰਦੀ ਹੈ।
ਠੀਕ। ਹਾਂ।
ਜੇ ਅਗਲੇ ਨੇ ਇੰਨੀ ਇਹੀ ਕੋ ਦੱਸਤਾ, ਫੇਰ ਤਾਂ ਗਿਆ।
ਹੂੰ।
ਬਾਈ ਆਓ ਆਲੂ ਉਲੂ ਬੁਖਾਰਾ ਵੀ ਲਾਇਆ ਕਰਦਾ
ਆਲੂ ਬੁਖਾਰਾ ਵੀ ਲਾ ਲਈਦਾ ਯਾਰ, ਕਿਆ ਕਰੀਏ ਹੁਣ। ਆਲੂ ਬੁਖਾਰਾ ਹੁਣ ਅਗਲੇ ਮਹੀਨੇ ਲੱਗਣਾ ਹੈ ਵੈਸੇ ਗਰਮੀ 'ਚ।
ਮੌਕੇ ਸਿਰ ਹੈਂ? ਅੱਛਾ ਜੂਨ ਚ। ਆਹੋ ਇਹ ਵੀ ਗੱਲ ਸਹੀ ਹੈ।
ਹੁਣ ਆਲੂ ਲੱਗਣਾ ਅਗਲੇ ਮਹੀਨੇ।
ਹੂੰ।
ਆਲੂ ਬੁਖਾਰਾ ਹਰੇਕ ਬੰਦੇ ਦੀ ਇਹ ਤਾਂ ਕਿਸੇ ਜਿਹੜੇ ਬੰਦੇ ਦਾ ਹੱਥ ਟਿਕ ਗਿਆ ਜਾਂ ਕਿਹੜੇ ਬੰਦੇ ਲੋਟ ਆ ਗਈ ਗੇਮ, ਬਸ ਜੇਕਰ ਲੋਟ ਆ ਗਈ ਉੱਕਣੀ ਅਗਲਾ ਜਿੱਤਣ ਲੱਗ ਜਾਂਦਾ ਯਾਰ।
ਟਿਕ ਗਿਆ। ਹਾਂ। ਹਾਂਜੀ।
ਬਾਕੀ ਜਿਤਾਉਣੇ ਵਾਲਾ ਮਹਾਰਾਜਾ, ਠੀਕ ਹੈ ਨੀ।
ਹਾਂ, ਸਹੀ ਗੱਲ ਹੈ ਜੀ।
ਹੁਣ ਸਾਡੀ ਫੀਲਿੰਗ ਹੁੰਦੀ ਆ ਮਨ ਨੂੰ ਵੀ ਸਾਨੂੰ ਇੰਨਾ ਚਿਰ ਹੋ ਗਿਆ kabutar ਰੱਖਿਆ ਨੂੰ, ਵੀ ਸਾਲੇ ਸਾਡੇ kabutar ਕੁੜੀ ਚੋਂ ਖੁੱਡੇ ਜਿੰਨੇ ਦਾਣੇ ਖਾਣੇ, ਇੰਨੀ ਖੁਰਾਕ ਪਾਉਣੇ, ਘਰਾਂ ਕੁੜੀ ਉਹਦੇ ਦਿਹਾੜੀ ਮਾਰਦੇ ਆ, ਬਾਹਰ ਕੁੜੀ ਉਹਦੇ ਬਹਿ ਜਾਂਦੇ ਆ, ਵੀ ਗੱਲ ਕਿਆ ਇਹ, ਠੀਕ ਨਹੀਂ।
ਹੂੰ। ਹਾਂ। ਹਾਂ। ਹਾਂ।
ਕਿਆ ਫਾਇਦਾ ਜੇ 20 ਬਾਜ਼ੀਆਂ ਪਈ ਤਾਂ 5 ਬਾਜ਼ੀਆਂ ਜਿੱਤੇ, ਕੋਈ ਫਾਇਦਾ ਨਹੀਂ ਹੈਗਾ ਕਿ ਨਹੀਂ।
ਹਾਂ ਜੀ, ਉਹ ਵੀ ਕੋਈ ਫਾਇਦਾ ਨਹੀਂ ਹੈਗਾ।
ਇੱਕ ਜਿੱਤੀ ਜਾਈਏ, ਦੋ ਜਿੱਤੀ ਜਾਈਏ, ਇੱਕ ਹਾਰੀ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਠੀਕ ਨਹੀਂ।
ਇਹ ਵੀ ਗੱਲ ਸਹੀ ਹੈ ਤੁਹਾਡੀ। ਹਾਂ।
ਪਰ ਕਿਆ ਕਰੀਏ ਆਪੇ ਸਾਲਾ ਮਨ ਜਾ ਟੁੱਟ ਜਾਂਦਾ। ਮੁੰਡਾ ਕਹਿੰਦਾ ਤੂੰ kabutar ਛੱਡ, ਮੈਂ ਕਹਿੰਦਾ ਛੱਡੂੰਗਾ, ਕਹਿੰਦਾ ਬਾਜ਼ੀਆਂ ਨਿਕਲੀ ਕੋਈ ਜਾ ਛੱਡੂੰਗਾ,
ਹਾਂ। ਹਾਂ। <laughs> ਆਹੋ ਕਰ <laughs>
ਸਿਆਲ ਮਾ ਲਾ ਲਈ ਕਹਿੰਦਾ ਤੂੰ। ਉਹ ਐਂ ਕਹਿੰਦਾ। ਉਹਨੂੰ ਮੈਂ ਕਿਹਾ ਭਾਈ ਪੈਸੇ ਬਹੁਤ ਔਖੇ ਬਣਦੇ, ਜਾਂ ਹੁਣ 1200 ਰੁਪਇਆ ਲਾ ਕੇ ਦਿਹਾੜੀ ਵੀ ਛੱਡਣੀ ਆ, ਗਾਹਾਂ ਜਾ ਕੇ ਕੁਛ ਬਣੇ ਨਾ, ਆਪਾਂ ਹਾਰ ਕੇ ਆ ਜਾਈਏ, ਪਰ ਸਾਡਾ ਸਵਾਦ ਜਾਣੀ ਹਾਰ ਜਿੱਤ ਬਣੀ ਵੀ ਆ, ਹਾਰੀਏ ਵੀ ਜਾ ਕੇ ਅਖੀਰ ਮਾ ਹਾਰੀਏ, ਕੋਈ ਬੈਠੀਏ ਵੀ, ਠੀਕ ਨਹੀਂ।
ਨਾ ਵੈਸੇ ਸਹੀ ਗੱਲ ਬਾਈ। ਹਾਂ। ਹੂੰ। ਹੂੰ। ਹਾਂ। ਹਾਂ।
ਆਹ ਆਪਣਾ ਸਮਾਨ ਪੂਰਾ ਹੋਵੇ ਫਿਰ ਆਪਾਂ ਨੂੰ ਹੁੰਦਾ ਵੀ ਸਾਡੀ ਕੋਈ ਕਿਆ ਘਾਟ ਆ, ਸਾਡੇ kabutar 'ਚ ਘਾਟ ਆ ਕਿ ਸਾਡੇ ਕਿਸੇ ਚੀਜ਼ 'ਚ ਘਾਟ ਰਹਿ ਗਈ।
ਹਾਂ। ਹਾਂ ਜੀ। ਹਾਂਜੀ।
ਹੁਣ ਜੇ ਅਸੀਂ ਜਾ ਕੇ kabutar ਛੱਡਤਾ, ਅਕਲੇ ਕੋਈ ਹਥਿਆਰ ਸਾਡੇ ਕੋਲ ਹੈ ਨਹੀਂ ਬਣਾਇਆ ਵਾ ਕੋਈ, ਫੇਰ ਸਿੱਧਾ ਹੀ ਹਾਰਨ ਦਾ ਹੀ ਆ ਕਾਰਨ, ਠੀਕ ਨਹੀਂ।
ਹਾਂ। ਹਾਂ ਜੀ। ਇਹ ਤਾਂ ਗੱਲ ਸਹੀ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਕੋਸ਼ਿਸ਼ ਜ਼ਰੂਰੀ ਆ।
ਹੁਣ ਐ ਇੱਕ ਐ ਵੀ ਬਾਈ ਜਿੱਕਣਾ ਹੁਣ kabutar ਆਪਣਾ ਲਾਸਟਾਂ 'ਚ ਫਿਰਦਾ ਹੋਵੇ ਹਨਾ, ਚੱਲ ਲਾਸਟ ਵਿੱਚ ਵਾਲੀ ਕਿਸਮਤ ਹੁੰਦੀ ਆ।
ਹਾਂ ਹਾਂ, ਜਾਣੀ ਬਾਈ ਇਹ ਜਿਹੜੀ ਚੀਜ਼ਾਂ ਇਹ ਚੀਜ਼ਾਂ ਦਾ 100% 100% kabutar ਉੜਦਾ ਹੈ।
ਹੂੰ। ਹੂੰ। ਹਾਂ ਜੀ, ਉਹ ਤਾਂ ਗੱਲ ਸਹੀ ਆ।
ਹਾਲੇ ਚੀਜ਼ਾਂ ਛੋਟੀਆਂ ਐ, ਥੋੜ੍ਹੀਆਂ ਚੀਜ਼ਾਂ ਹੋਰ ਬਹੁਤ ਆ, ਜਾਣੀ ਆਪਾਂ ਨੇ ਹਾਲੇ ਥੋੜ੍ਹਾ ਜਿਹਾ ਸਮਾਨ ਪਾ ਕੇ ਚਾਲੂ ਕਰਿਆ ਕੰਮ।
ਹਾਂ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ
ਆਓ ਜਿੰਨੇ ਕੁ ਬੰਦੇ ਨੂੰ
ਹਾਂ, ਜਾਣੀ ਹਾਲੇ ਮੈਂ ਸਟਾਰਟਿੰਗ ਜੀ ਕਰੀ ਆ ਵੀ ਚੱਲ ਦੇਖੀਏ ਕਿਆ ਬਣਦਾ।
ਜੇਕਰ ਆਪਾਂ ਬਾਈ ਵੀਡੀਓ ਸੁਣਦੇ ਹੁੰਦੇ ਆ, ਕੋਈ ਕਹਿੰਦਾ ਹੁੰਦਾ ਮੇਰਾ 21 22 ਚੀਜ਼ਾਂ ਦਾ ਪਾਣੀ ਆ, ਕੋਈ ਕਹਿੰਦਾ 15 16 ਚੀਜ਼ਾਂ ਦਾ ਪਾਣੀ ਆ, ਕਈ ਬੰਦੇ ਕਹਿੰਦੇ 4 5 ਚੀਜ਼ਾਂ ਦੀ ਪਾਣੀ ਮੇਰਾ ਬਾਈ, ਕਿ ਨਹੀਂ?
ਹਾਂ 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 ਹਾਂ, ਹੋਰ ਹੈਗਾ ਲੋਕਾਂ ਦਾ ਕੰਮ।
ਹੂੰ। ਲਓ ਜੀ, ਪਾਣੀ ਕਰਤਾ ਬਾਈ ਨੇ ਤਿਆਰ। ਇਹ ਤਾਂ ਬਾਈ ਪੱਠੇ ਨੂੰ ਖਿਲਾਉਣ ਲੱਗਾ ਦਾਣੇ, ਤਾਂ ਕਰਕੇ ਮੈਂ ਕਿਹਾ ਚੱਲ ਵੀਡੀਓ ਬਣਾ ਲਾ, ਪੂਰੀ ਕਰ ਲਵਾਂ। ਆ ਬਾਈ ਨੇ ਥੋੜ੍ਹਾ ਜਿਹਾ ਤਿਆਰ ਕਰਿਆ, ਕਹਿੰਦਾ ਮੈਂ ਤਾਂ ਬਾਈ ਆਪਣੇ ਵਾਸਤੇ ਜਿੰਨਾ ਕੁ ਚਾਹੀਦਾ ਉਨਾ ਕੁ ਮੈਂ ਤਾਂ ਵਰਤ ਲਿਆ। ਦਿਖਦਾ ਵੀ ਨਹੀਂ ਹੈਗਾ। ਆਹ ਦੇਖੋ, ਇੰਨਾ ਕੁ ਬਣਾ ਲਿਆ, ਕਹਿੰਦਾ ਮੇਰਾ ਨਿਕਲ ਜਾਣਾ ਸੀਜ਼ਨ, ਕਹਿੰਦਾ ਪੂਰਾ। ਬਾਈ ਫਿਰ ਕਿੰਨੀ ਕੁ ਮਿਹਨਤ ਲੱਗਦੀ ਫਿਰ ਬਾਈ ਬਣਾਉਣ ਨੂੰ?
ਹਾਂਜੀ, ਮੈਂ ਤਾਂ ਬਹੁਤ ਵਧੀਆ ਬਾਈ, ਸਵੇਰ ਦੇ ਲੱਗੇ ਹੋਏ ਆ, ਸਵੇਰ ਦੇ ਲੱਗੇ ਹੋਏ ਆ।
ਮੈਂ ਕਿਹਾ ਜਦ ਆਪਾਂ ਵੀਡੀਓ ਬਣਾਉਣ ਲੱਗੇ ਜਦ ਲੱਗੇ ਹੋਏ ਬਾਈ, ਹੈ ਨਾ? ਹਾਂ, ਪਾਣੀ ਕੁੱਟਣ ਨੂੰ ਵੈਸੇ ਕੁੱਟ ਕੜੀਆ ਕਰੋ, ਫਿਰ ਛਾਣੋ, ਫਿਰ ਕੁੱਟੀ ਜਾਓ, ਫਿਰ ਛਾਣੋ, ਫਿਰ ਕੁੱਟੀ ਜਾਓ, ਫਿਰ ਛਾਣੋ, ਹੈ ਨਾ?
ਹੂੰ ਹੂੰ, ਬਹੁਤ ਟਾਈਮ ਲੱਗਿਆ ਯਾਰ।
ਕਹਿਣ ਕੇ ਬਾਈ 3-4 ਘੰਟੇ ਲੱਗ ਜਾਂਦੇ ਆ ਪਾਣੀ ਬਣਾਉਣ ਬਣਾਉਣ ਨੂੰ ਇਹ, ਤਾਂ ਜਾ ਕੇ ਕੁੱਟ ਕਟਾ ਕੇ ਤਾਂ ਬਾਈ ਇਹ। ਪਰ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਬਾਈ, ਉਹ ਲੱਗੇ ਰਹਿੰਦੇ ਆ ਹੌਲੀ ਹੌਲੀ।
ਚਲੋ ਜੀ, ਪਾਣੀ ਵਾਲੀ ਬਾਈ ਕੋਈ ਕਹਿਣਾ ਚਾਹੁੰਦੇ?
ਬਸ ਕਹਿਣਾ ਕਿਆ ਬਾਈ, ਹੁਣ ਵਰਤ ਕੇ ਦੇਖेंगे।
ਹਾਂ।
ਬਣਾ ਤਾਂ ਲਿਆ ਹੁਣ।
ਹਾਂ।
ਵਰਤेंगे।
ਵਰਤ ਕੇ ਦੇਖ ਲਾਂਗੇ।
ਅੱਗੇ ਵੈਸੇ ਉਹਦੀ ਮਰਜ਼ੀ ਹੈ।
ਹਾਂ, ਚਲੋ ਬਾਈ, ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਠੀਕ ਹੈ।
ਮਿਲਦੇ ਆਪਾਂ ਕਿਸੇ ਹੋਰ ਵੀਡੀਓ ਤੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਇਹਨੂੰ ਉੱਪਰ ਛੱਡ ਜਾਊਂਗਾ ਫਿਰ ਨਾ।
ਹਾਂ।